ਮਲਹੋਤਰਾ।
ਹਾਂਜੀ ਹਾਂਜੀ, ਨਮਸਤੇ ਜੀ।
ਦੇ ਭਾਈ ਮੜਾ ਨਾਲ ਹੀ।
ਯਾਰ ਦਿਮਾਗ ਨਹੀਂ।
ਭਾਈ ਇੱਧਰ ਆਓ ਇੱਕ ਜਣਾ।
ਆਏ ਭਾਜੀ।
ਮੈਂ ਕਰਦਾ 5 ਮਿੰਟ।
ਭੱਟ ਸਾਹਿਬ।
ਬਈ ਬਈ ਬਈ।
ਕਸਬ ਥੋੜਾ ਪੂਰਾ ਹੋ ਤੁਸੀਂ।
ਲੈ ਜਾਓ ਇੱਥੇ, ਲੈ ਜਾਓ। ਇੱਥੇ ਕਰ ਲਓ ਨਾ।
ਆਣ ਲੱਗੇ, ਆਣ ਲੱਗੇ ਅੰਦਰੋਂ।
ਗੋਲਡ ਵੀ ਵਾਪਸ ਕੀਤਾ ਇਹਨਾਂ ਨੇ ਪੁਲਿਸ।
ਹਾਂਜੀ।
ਗੋਲਡ ਵੀ ਵਾਪਸ ਕੀਤਾ।
ਅੱਛਾ।
आपकी कार है बड़ा पक्की। ਸਰ, ਕੀ ਨਾਮ ਤੁਹਾਡਾ?
ਹਨੀ ਤਰੇਨ।
ਸਰ, ਕੀ ਹੋਇਆ, ਕਿੱਥੇ ਘਟਨਾ ਹੋਈ ਹੈ ਵਾਲੀ?
ਇਹ ਘਟਨਾ ਧਾਰੀਵਾਲ ਟੱਪ ਕੇ ਜਾਪੂਵਾਲ ਅੱਡੇ ਹੋਈ ਹੈ, ਨੌਸ਼ਹਿਰਾ ਮੱਝਾ ਸਿੰਘ ਟੱਪ ਕੇ। ਰਾਤੀ ਸਾਡੇ ਮੈਰਿਜ ਸੀ, ਸਾਰੀ ਫੈਮਿਲੀ ਮੈਰਿਜ ਤੋਂ ਵਾਪਸ ਆ ਰਹੀ ਸੀ, ਰਸਤੇ 'ਚ ਭਾਣਾ ਵਰਤ ਗਿਆ।
ਸਰ, ਹਾਂਜੀ। ਕੀ ਲੱਗਦੇ ਸੀ ਤੁਹਾਡੇ ਤੋਂ?
ਮੇਰੇ ਮਾਸੀ ਜੀ ਤੇ ਮਾਸੜ ਜੀ, ਇਹ ਨਾਲ ਇਹਨਾਂ ਦੇ ਇੱਕ ਹੋਰ ਮਾਸੀ ਮਾਸੜ ਸੀ, ਉਹ ਵੀ ਇੰਜਰਡ ਨੇ, ਉਹ ਵੀ ਸੀਰੀਅਸ ਨੇ। ਉਹ ਗੁਰਦਾਸਪੁਰ ਉਹਨਾਂ ਨੂੰ ਲੈ ਕੇ ਗਏ ਆ, ਉੱਥੋਂ ਫਸਟ ਏਡ ਦਵਾਉਂਦੇ ਪਏ ਆ EMC hospital.
Sir, ਕਿੱਥੋਂ ਆਏ ਸੀ ਤੇ ਕੀ ਕਰਨਾ ਹੈ?
ਇਹ ਸ਼ਾਦੀ ਤੇ ਆਏ ਸੀ ਅੰਮ੍ਰਿਤਸਰ ਤੇ ਅੱਜ ਕੱਲ੍ਹ ਰਾਤ ਦੀ ਸ਼ਾਦੀ ਸੀ ਤੇ ਅੱਜ ਵਾਪਸ ਜੰਮੂ ਜਾ ਰਹੇ ਸੀ।
ਤੇ ਕਾਹਦੇ ਨਾਲ ਹੋਇਆ ਐਕਸੀਡੈਂਟ ਇਹਨਾਂ ਦਾ?
ਟਰਾਲੀ ਖੜੀ ਸੀ ਰੋਡ ਸਾਈਡ ਤੇ, ਟਰਾਲੀ 'ਚ ਗੱਡੀ ਵੱਜੀ।
ਸਰ, ਇਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈ?
ਇਹਨਾਂ ਦੇ ਪਰਿਵਾਰ 'ਚ ਦੋ ਬੇਟੇ ਆ ਤੇ ਦੋ ਬਹੂਆਂ।
ਕੋਈ ਨੌਕਰੀ ਕਰਦੇ ਸੀ ਕਿ?
ਨਹੀਂ, ਇਹਨਾਂ ਦਾ ਆਪਣਾ ਇੰਡਸਟਰੀ ਹੈ ਜੰਮੂ, ਆਪਣਾ ਕਾਰੋਬਾਰ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਬਸ ਜਦੋਂ ਐਕਸੀਡੈਂਟ ਹੋਇਆ ਉਸ ਤੋਂ ਥੋੜੀ ਦੇਰ ਬਾਅਦ ਹੀ ਕੋਈ ਪਰਮਾਤਮਾ ਰੂਪੀ ਬੰਦਿਆਂ ਨੇ ਫੋਨ ਕੀਤਾ ਕਿ ਇਹਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਉੱਥੇ ਫਿਰ ਪਹੁੰਚੇ ਆ ਤੇ ਉੱਥੇ ਜਾ ਕੇ ਪਤਾ ਲੱਗਾ ਉਹ ਤੇ ਜਿਹੜੇ ਦੂਸਰੇ ਮਾਸੀ ਮਾਸੜੇ ਉਹਨਾਂ ਨੂੰ ਗੁਰਦਾਸਪੁਰ ਲੈ ਗਏ ਦੇ ਸੀ ਤੇ ਇਹਨਾਂ ਫਿਰ ਬਾਡੀਜ਼ ਆਪਾਂ ਉੱਥੋਂ ਲੈ ਕੇ ਤੇ ਬਟਾਲੇ ਸਿਵਲ ਹਸਪੀਟਲ ਆਏ।
ਸਰ, ਕਹਿੰਦੇ ਵੀ ਜਦੋਂ ਵਿਆਹ ਕੋਈ ਹੁੰਦਾ ਤੇ ਉਹਨੂੰ ਗਹਿਣਾ ਬੜਾ ਹੁੰਦਾ ਵਾ, ਕੋਈ ਗਹਿਣੇ ਦਾ ਕੋਈ ਇੱਦਾਂ ਸਿਸਟਮ?
ਗਹਿਣਾ ਭਾਜੀ ਉੱਥੇ ਪੁਲਿਸ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ, ਉਹ ਹੁਣ ਪਵਾਤਾ ਦਾ ਉਹਨੇ ਬੈਗ 'ਚ, ਆਪਾਂ ਕੁਝ ਚੈੱਕ ਨਹੀਂ ਕੀਤਾ, ਬਾਕੀ ਜੋ ਹੈ ਠੀਕ ਹੈ।
ਪੁਲਿਸ ਨੇ ਕਹਿੰਦੇ ਵਾਪਸ ਕਰਤਾ ਤੁਹਾਨੂੰ ਗਹਿਣਾ?
ਹਾਂਜੀ, ਪੁਲਿਸ ਵਾਪਸ।
ਸਰ, ਜਿਹੜਾ ਐਕਸੀਡੈਂਟ ਹੋਇਆ ਇਹ ਕਿੱਥੇ ਹੋਇਆ ਤੇ ਕੀ ਕਿਸ ਤਰ੍ਹਾਂ ਹੋਇਆ?
ਇਹ ਆਪਣੇ ਜੀ ਨੌਸ਼ਹਿਰਾ ਮੱਝਾ ਸਿੰਘ ਦੇ ਲਾਗੇ ਆ ਜੀ। ਹਾਂ, ਆਪਣੇ ਵਿਆਹ ਵੇਖ ਕੇ ਆਉਣ ਡੇ ਸਾਰਾ ਪਰਿਵਾਰ ਅੰਮ੍ਰਿਤਸਰ ਤੋਂ। ਜਦੋਂ ਇਹ ਗੱਡੀ ਇਹਨਾਂ ਦੀ ਨੌਸ਼ਹਿਰਾ ਮੱਝਾ ਸਿੰਘ ਗਈ ਆ ਤੇ ਪਿੱਛੋਂ ਟਰਾਲੀ ਦੇ ਵਿੱਚ ਵੱਜ ਗਈ ਹੈ, ਜਿਸ ਨਾਲ ਆਪਣੇ ਮੀਆਂ ਮੀਆਂ ਬੀਬੀ ਦੀ ਮੌਤ ਹੋ ਗਈ ਹੈ।
ਸਰ, ਕੀ ਨਾਮ ਹੈ ਇਹਨਾਂ ਦਾ, ਕੀ ਉਮਰ ਹੈ?
ਜੀਵਨ ਬਤਰਾ ਤੇ ਹਰਸ਼ ਬਤਰਾ ਜੀ, ਵਾਸੀ ਜੰਮੂ।
ਕਾਹਦੇ ਨਾਲ ਵੱਜੇਗਾ ਸਰ?
ਇਹ ਟਰਾਲੀ 'ਚ ਵੱਜੇ ਜੀ ਖੜੀ।
ਕੀ ਕਾਰਵਾਈ ਕਰਦੇ ਹੋ?
ਬਸ ਕਰਨ ਲੱਗੇ ਜੀ ਕਾਰਵਾਈ।